ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅੱਜ ਇਸ ਮੌਕੇ ਤੇ ਬਹੁਤ ਹੀ ਧੰਨਵਾਦੀ ਆਂ ਸ਼੍ਰੀਮਾਨ ਹਰਵਿੰਦਰਜੀਤワਲ ਜੀ ਦਾ ਔਰ ਸਾਡੇ ਮਿਹਰੇ ਕਾਰਮਾ ਸਾਬਗਵੰਤ ਸਿੰਘ ਮਾੜਤਰਾ ਦਾ ਮੁੱਖ ਮੰਤਰੀ ਪੰਜਾਬ ਦਾ ਜਿਨ੍ਹਾਂ ਨੇ ਇੱਕ ਬਹੁਤ ਹੀ ਹਰਮਨ ਪਿਆਰੇ ਲੋਕਾਂ ਦੀ ਸੇਵਾ ਕਰਨ ਵਾਲੇ ਸੱਚ ਦਾ ਪੋਕਾ ਦੇਣ ਵਾਲੇ ਸ਼੍ਰੀ ਕਰਮਜੀਤ ਅਨਮੋਲ ਜੀ ਲੋਕ ਸਭਾ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਦੀ ਦਾਵੇਦਾਰੀ ਵਾਸਤੇ ਜਿਨ੍ਹਾਂ ਦਾ ਨਾਮਜ਼ਦਗੀ ਕੀਤੀ ਗਈ ਆ ਔਰ ਆਮ ਆਦਮੀ ਪਾਰਟੀ ਜਿਹੜੀ ਕਿ ਆਮ ਲੋਕਾਂ ਦੀ ਪੰਜਾਬੀਆਂ ਦੀ ਕਿਰਤੀਆਂ ਦੀ ਕਿਸਾਨਾਂ ਦੀ ਸੇਵਾ ਲਈ ਵਚਨਬੱਧ ਆ ਉਹਨਾਂ ਨੇ ਇੱਕ ਬਹੁਤ ਹੀ ਚੁਣ ਕੇ ਬਹੁਤ ਵਧੀਆ ਇੱਕ ਉਮੀਦਵਾਰ ਸਾਨੂੰ ਦਿੱਤਾ ਮੈਂ ਹਲਕਾ ਕੋੜਪੂਰਾ ਵੱਲੋਂ ਬਹੁਤ ਹੀ ਸ਼ੁਕਰਗੁਜ਼ਾਰ ਆ ਪਾਰਟੀ ਔਰ ਇਸ ਇਸ ਮੰਦਬ ਵਿੱਚ ਸਾਡੇ ਸਾਰੇ ਸਾਥੀ ਐਮਐਲਏ ਸਰਬੰਦੀਆਂ ਦੀ ਮੀਟਿੰਗ ਹੋਈ ਸੋ 17 ਤਰੀਕ ਦੇ ਨਾਈਟ ਵਾਰ ਕਰਮਜੀਤ ਅਨਮੋਲ ਜੀ ਗੰਗੇਸ਼ਕਰ ਬਾਬਾ ਫਰੀਦ ਹੋਰਾਂ ਦਾ ਬਾਬਾ ਫਰੀਦ ਜੀ ਦਾ ਅਸ਼ੀਰਵਾਦ ਲੈਣ ਲਈ ਆ ਰਹੇ ਨੇ ਔਰ ਸ਼ੁਰੂਆਤ ਸਾਰਿਆਂ ਨੂੰ ਮਿਲਦੇ ਮਿਲਦੇ ਸ਼ੁਰੂਆਤ ਅਜੀਤਵਾਲ ਤੋਂ 10 ਵਜੇ ਐਤਵਾਲ ਨੂੰ ਸਵੇਰ ਹੈ ਕਰਨਗੇ ਔਰ 12:30 ਵਜੇ ਫਰੀਦਕੋਟ ਬਾਬਾ ਫਰੀਦ ਜਿੱਲਾ ਬਾਬਾ ਫਰੀਦ ਕੀਤੇ ਜਾ ਕੇ ਨਮਸਤਕ ਹੋਣਗੇ ਸਾਡੇ ਸਾਰੇ ਸਾਥੀ ਐਮਐਲਏ ਸਹਿਬਾਨ ਪਾਰਟੀ ਦੇ ਕਾਰਕਟਰ ਪੰਜਾਬੀ ਕਿਸਾਨ ਮਜ਼ਦੂਰ ਸਾਰੇ ਸਾਥੀ ਜਿਹੜੇ ਇਸ ਸਮੇਂ ਕਰਨਜੀਤ ਸਿੰਘ ਜੀ ਨਾਲ ਰਹਿਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ